ਭਰਾ ਪਾਂਡਵ ਵੀ ਬੈਠੇ ਬੈਠੇ ਸਨ, ਉਹਨਾਂ ਦਾ ਜੀਵਨ ਉਹ ਸਨ, ਉਹਨਾਂ ਨੂੰ ਪਤਾ ਹੀ ਜਿੰਨੇ ਯੁੱਧ ਵਗੈਰਾ ਜਿੱਤੇ, ਮਹਾਂਭਾਰਤ ਜੋ ਵੀ ਹੋਇਆ ਇਹਨਾਂ ਦੀ ਕਿਰਪਾ ਨਾਲ ਹੀ ਹੋਇਆ।
ਹਾਂਜੀ ਹਾਂਜੀ।
ਅਸੀਂ ਕੀ ਚੀਜ਼ ਸੀਗੇ, ਇਹਨਾਂ ਬਿਨਾਂ ਸਾਡਾ ਜੀਵਨ ਕੀ ਆ, ਉਹ ਵੀ ਹੈ ਨਹੀਂ। ਰਾਤ ਸ਼ਾਮ ਨੂੰ ਨਮਸਕਾਰ ਕਰਨ ਜਾਂਦੇ ਤੇ ਬੰਗਲੇ 'ਚ, ਸਵੇਰੇ ਵੀ ਸ਼ਾਮੀ ਗਏ, ਮਿਲੇ। ਉਹਨਾਂ ਦਾ ਸੁਭਾਅ ਭਗਵਾਨ ਦਾ ਮੁਸਕਰਾਵਾ ਸੀ। ਅ- ਅਰਜ਼ ਕੀਤੀ, ਮਹਾਰਾਜ, ਉੱਥੇ ਆਪਨੇ ਕਿਹਾ ਵੀ ਤਿੰਨ ਵਾਰੀ ਕੱਲੂ ਆਇਓ, ਕੱਲੂ ਆਇਓ, ਕੱਲੂ ਆਇਓ, ਵੀ ਕਲਯੁਗ ਆ ਗਿਆ।
ਹਮ,
ਭਗਵਾਨ ਮੁਸਕਰਾਈ ਹੱਸੀ ਗਏ, ਕਹਿੰਦੇ ਕਲਯੁਗ ਦੇ ਲੱਛਣ ਤਾਂ ਕੋਈ ਨਹੀਂ, ਉਵੇਂ ਗਾਵਾਂ ਦੁੱਧ ਦਿੰਦੀਆਂ ਨੇ, ਉਵੇਂ ਕੁੱਤਿਆਂ ਦੇ ਕਿਹੜੇ ਛਕਣੇ ਆ, ਸੂਰਜ ਪੂਰਬ 'ਚ ਚੜ੍ਹਦਾ, ਪੱਛਮ ਜਾ ਕੇ ਛਿਪਦਾ, ਸਾਰੇ ਹਾਲਾਤ ਉਵੇਂ ਨੇ, ਲੇਕਿਨ ਆਪ ਦਾ ਵਚਨ ਝੂਠਾ ਵੀ ਨਹੀਂ ਹੈ, ਹੋ ਸਕਦੇ ਹੀ ਨਹੀਂ, ਕਿਉਂਕਿ ਪ੍ਰਭੂ ਜੀ ਵਸੇ ਸਾਧ ਕੀ ਰਸਨਾ, ਤੇ ਪ੍ਰਭੂ ਕਿਵੇਂ ਝੂਠ ਬੋਲਦੇ ਆ?
ਹਾਂਜੀ।
ਤੇ ਗੱਲ ਸਮਝ ਨਹੀਂ ਲੱਗੀ ਹੈ। ਭਗਵਾਨ ਕਹਿੰਦੇ, ਤੁਹਾਡੇ ਇਸ ਸਵਾਲ ਦਾ ਜਵਾਬ ਕੱਲ੍ਹ ਨੂੰ ਉਸੇ ਸਭਾ 'ਚ ਦੇਵਾਂਗੇ।
ਅੱਛਾ ਜੀ।
ਦੂਜੇ ਦਿਨ ਇਹਨਾਂ ਨੂੰ ਬੜੀ ਤਸੱਲੀ ਹੋਈ, ਕੱਲ੍ਹ ਨੂੰ ਜਵਾਬ ਮਿਲ ਜਾਏਗਾ। ਰਾਤ ਲੰਘੀ, ਦਿਨ ਲੰਘਿਆ, ਸ਼ਾਮ ਦਾ ਸਮਾਂ ਹੁੰਦਾ, ਚਲੇ ਗਏ। ਸਭਾ ਦੇ ਵਿੱਚ ਦੋ ਪੀੜ ਰੱਖੇ ਤੇ, ਇੱਕ ਲੋਕਾਂ ਦੇ ਭਲੇ ਲਈ ਉਹਨਾਂ ਦੇ ਨਾਲ ਨਾਲ ਫੈਸਲੇ ਕਰਨੇ, ਦੂਜਾ ਧਾਰਮਿਕ ਪੀੜ, ਉਹ 'ਚ ਕੋਈ ਨਾ ਕੋਈ ਸਤਸੰਗ ਬਚਨ ਕਰਦੇ ਸਨ।
ਅੱਛਾ ਜੀ। ਹਾਂਜੀ।
ਪਹਿਲਾਂ ਹੁੰਦਾ ਸੀ ਸੰਸਾਰਿਕ ਪੱਖ, ਰਾਜਨੀਤਿਕ ਪੱਖ, ਫਿਰ ਹੁੰਦਾ ਧਾਰਮਿਕ ਪੱਖ। ਉਹ ਰਾਜਨੀਤਿਕ ਪੱਖ ਜਦੋਂ ਪੂਰਾ ਹੋਇਆ, ਉੱਠਣ ਦਾ, ਉਹਨੂੰ ਬੰਦ ਕਰਨ ਦਾ ਚੈਪਟਰ ਸਾਹਮਣੇ ਆਇਆ, ਤਾਂ ਇੱਕ ਕੇਸ ਆ ਗਿਆ ਭਗਵਾਨ ਦੇ ਸਾਹਮਣੇ।
ਅੱਛਾ ਜੀ।
ਦੋ ਬੰਦੇ ਪੇਸ਼ ਹੋ ਗਏ ਅੰਦਰ, ਕਰ ਦਿੱਤੇ ਉਹਨਾਂ ਨੇ, ਸੇਵਾਦਾਰ ਨੇ ਅੱਗੇ ਕਰ ਦਿੱਤਾ ਉਹਨੇ ਕੇਸ। ਭਗਵਾਨ ਨੇ ਪੁੱਛਿਆ, ਕੀ ਗੱਲ ਆ ਭਾਈ? ਇੱਕ ਕਹਿੰਦਾ, ਮਹਾਰਾਜ, ਮੈਂ ਇਹ ਤੋਂ ਜ਼ਮੀਨ ਮੁੱਲ ਲਈ ਹੈ, ਜਿੰਨਾ ਮੈਂ ਇਹ ਨਾਲ ਸੌਦਾ ਤੈਅ ਕੀਤਾ ਸੀ ਇਹਨੂੰ ਪੈਸੇ ਦੇ ਦਿੱਤੇ ਨੇ, ਜ਼ਮੀਨ ਦੇ ਕਾਗਜ਼ਾਤ ਵਗੈਰਾ ਮੇਰੇ ਨਾਂ ਹੋ ਗਏ ਨੇ, ਹੁਣ ਮੈਂ ਜ਼ਮੀਨ ਦਾ ਤਾਂ ਮਾਲਕ ਹਾਂ, ਪਰ ਮੈਂ ਅੱਜ ਸਵੇਰੇ ਵਾਹੁਣ ਗਿਆ ਸੀ ਬਲਦ ਲੈ ਕੇ, ਮੇਰੇ ਚਊ ਦੇ ਵਿੱਚ, ਚਊ ਨੇ ਬਲਦਾਂ ਵਾਲੇ ਹਲ ਦੇ ਹੇਠਾਂ ਫਾਲਾ, ਉਹਦੇ 'ਚ ਗਾਗਰ ਫਸ ਗਈ। ਉਹ ਹ- ਉਹਨੇ ਹਲ ਹਿਲਾਤਾ, ਮੈਂ ਖੜਾ ਕੇ ਬੈਲ ਕੱਢ ਕੇ ਦੇਖੀ, ਉਹ ਸਾਰੀ ਮੋਹਰਾਂ ਸਰਫੀਆਂ ਦੀ ਭਰੀ ਹੋਈ ਸੀ, ਧਰਤੀ 'ਚ ਦੱਬੀ ਨਹੀਂ ਕਿਤੇ, ਚਊ ਦੇ ਵਿੱਚ ਫਸ ਗਈ। ਤੇ ਹੁਣ ਮੈਂ ਤਾਂ ਜ਼ਮੀਨ ਮੁੱਲ ਲਈ ਹੈ ਤੋਂ ਉਹਦੇ ਪੈਸੇ ਦਿੱਤੇ ਨੇ, ਹੁਣ ਵਾਹੂੰਗਾ, ਸਵਾਰੂੰਗਾ, ਬੀਜੂਗਾ, ਫਿਰ ਵੱਢੂੰਗਾ, ਉਹ ਤਾਂ ਜੋ ਬਾਅਦ ਚ ਹੋਊ, ਉਹ ਮੇਰਾ ਹੋਊ, ਹੁਣ ਤੱਕ ਤਾਂ ਜੋ ਹੈ ਇਹਦਾ ਹੈ ਨਾ।
ਹਮ।
ਇਹ ਕਿਤੇ ਉਹਦੇ ਵਿੱਚ ਗਾਗਰ ਦੱਬ ਕੇ ਭੁੱਲ ਗਿਆ, ਤੇ ਮੈਂ ਇਹਦੇ ਘਰ ਦੇਣ ਗਿਆ ਸੀ, ਭਾਈ ਤੇਰੀ ਗਾਗਰ ਰਹਿ ਗਈ ਉੱਥੇ, ਇਹਨੇ ਲਈ ਨਹੀਂ ਹੈ, ਇਹਨੂੰ ਗਾਗਰ ਦਵਾ ਦਿੱਤੀ ਜਾਵੇ।
ਹਮ। ਓਕੇ। ਹਮ।
ਭਗਵਾਨ ਕਹਿੰਦਾ, ਤੂੰ ਰੱਖ ਲੈ।
ਹਮ।
ਕਹਿੰਦਾ, ਹੱਕ ਪਰਾਇਆ ਮੈਂ ਕਿਵੇਂ ਰੱਖ ਲਾਂ ਮਹਾਰਾਜ?
ਪਰਾਇਆ ਹੱਕ ਤਾਂ ਗੁਰਬਾਣੀ ਵੀ ਕਹਿੰਦੇ, ਹੱਕ ਪਰਾਇਆ ਨਾਨਕਾ ਉਸ ਗੁਰ ਸਿਖਾਏ। ਜਦੋਂ ਮੇਰਾ ਮੇਰਾ ਹੱਕ ਬਣੇਗਾ, ਮੈਂ ਹੁਣ ਜ਼ਮੀਨ ਬਾਹੂੰਗਾ, ਸਵਾਰੂੰਗਾ, ਉਹਨੂੰ ਪਾਣੀ ਵਗੈਰਾ ਦੇਊਂਗਾ, ਬੀਜੂਗਾ, ਫਿਰ ਛੇ ਮਹੀਨੇ ਫਸਲ ਪਾਲੂ, ਫਿਰ ਜਿਹੜੀ ਫਸਲ ਹੋਊ ਉਹ ਮੇਰੀ ਹੋਊ।
ਉਹ ਮੇਰੇ ਹਾਂ।
ਹੁਣ ਤੱਕ ਤਾਂ ਇਹਦੀ ਹੈ ਉਹ ਸਾਰੀ ਤੋਂ ਪਹਿਲਾਂ ਤਾਂ ਉਹ ਇਹਦੀ ਗਾਗਰ ਹੈ।
ਹਾਂਜੀ।
ਅਤੇ ਮੈਂ ਕਿਉਂ ਰੱਖ ਲਵਾਂ? ਕਿਉਂਕਿ ਉਹ ਹੱਕ ਮੇਰਾ ਹੱਕ ਨਹੀਂ, ਅਤੇ ਹੱਕ ਬੇਹੱਕ ਚੀਜ਼ ਕਿਸੇ ਦੀ ਆਪਣੇ ਬੱਚਿਆਂ ਨੂੰ ਖਿਲਾਉਣੀ ਜ਼ਹਿਰ ਹੈ। ਮੈਂ ਆਪਣੇ ਬੱਚਿਆਂ ਨੂੰ ਜ਼ਹਿਰ ਕਿਉਂ ਦੇਵਾਂ? ਅਤੇ ਗਾਗਰ ਇਹਦੀ ਇਹਨੂੰ ਦਬਾਈ ਜਾਵੇ।
ਹਾਂਜੀ।
ਭਗਵਾਨ ਨੇ ਦੂਜੇ ਨੂੰ ਬੁਲਾਇਆ, ਦੱਸ ਵੀ ਕੀ ਗੱਲ ਹੈ? ਕਹਿੰਦਾ ਮਹਾਰਾਜ ਮੈਂ ਇਹਨੂੰ ਜ਼ਮੀਨ ਵੇਚੀ ਹੈ, ਜਿੰਨਾ ਸੌਦਾ ਤੈਅ ਕੀਤਾ ਮੈਂ ਪੈਸੇ ਲੈ ਲਏ ਨੇ, ਜ਼ਮੀਨ ਦਾ ਕਬਜ਼ਾ ਇਹਨੂੰ ਦੇ ਤਾ, ਕਾਗਜ਼ਾਤ ਵਗੈਰਾ ਪੂਰੇ ਕਰ ਦਿੱਤੇ ਨੇ। ਹੁਣ ਇਹਦੀ ਜ਼ਮੀਨ ਸੋਨਾ ਦੇਵੇ, ਇਹਦੀ ਜ਼ਮੀਨ ਚਾਂਦੀ ਦੇਵੇ, ਇਹ ਜ਼ਮੀਨ ਦਾਣੇ ਦੇਵੇ ਨਾ ਦੇਵੇ, ਤਾਂ ਮੇਰਾ ਤਾਂ ਕੋਈ ਤਲਬ ਨਹੀਂ ਨਾ, ਮੈਂ ਪੈਸੇ ਲਏ ਨੇ। ਅਤੇ ਗਾਗਰ ਹੁਣ ਇਹਦੀ ਗਾਗਰ ਨਿਕਲੇ, ਕੋਈ ਹੋਰ ਨਿਕਲੇ, ਮੈਨੂੰ ਕੀ? ਇਹ ਮੇਰੇ ਘਰ ਦੇਣ ਗਿਆ ਸੀ, ਮੈਂ ਕਿਉਂ ਲਵਾਂ? ਭਗਵਾਨ ਕਹਿੰਦਾ ਤੂੰ ਲੈ ਲੈ। ਕਹਿੰਦਾ ਮੈਂ ਜ਼ਹਿਰ ਖਿਲਾਵਾਂ ਬੱਚਿਆਂ ਨੂੰ, ਮੇਰਾ ਹੱਕ ਹੀ ਨਹੀਂ ਹੈ, ਮੈਂ ਤਾਂ ਵੇਚਤੀ ਉਹ, ਇਹ ਤਾਂ ਪੈਸੇ ਲੈ ਲਏ, ਮੇਰਾ ਹੱਕ ਨਹੀਂ ਤਾ।
ਵੇਚੇ।
ਭਗਵਾਨ ਨੂੰ ਕੁਝ ਦੇਰ ਬੈਠੇ ਰਹੇ, ਉਸ ਤੋਂ ਬਾਅਦ ਨੇਤਰ ਖੋਲ੍ਹੇ, ਕਹਿੰਦੇ ਤੁਹਾਡਾ ਕੇਸ ਥੋੜ੍ਹਾ ਗੁੰਝਲਦਾਰ ਹੈ, ਇਹਦਾ ਫੈਸਲਾ ਕੱਲ੍ਹ ਨੂੰ ਇਸੇ ਸਭਾ ਦੇ ਵਿੱਚ ਕਰਾਂਗੇ, ਥੋੜ੍ਹਾ ਵਿਚਾਰ ਮੰਗਦਾ।
ਹੂੰ।
ਠੀਕ ਹੈ। ਹੁਣ ਉੱਥੇ ਹਜ਼ਾਰਾਂ ਬੰਦੇ ਬੈਠੇ ਥੇ, ਸਾਰਿਆਂ ਨੇ ਸੁਣਿਆ ਵੀ ਕਿਹੋ ਜਿਹਾ ਕੇਸ ਇਹ ਆਇਆ ਹੈ, ਇਹਦਾ ਫਾਇਦਾ ਭਗਵਾਨ ਕੀ ਕਰਦੇ ਨੇ ਕੱਲ੍ਹ ਨੂੰ। ਅਤੇ ਕੱਲ੍ਹ ਨੂੰ ਥੋਤੋਂ ਸੁਣ, ਮੇਰੇ ਤੋਂ ਸੁਣ, ਕਿੰਨਾ ਥਾਂ ਹੋਰ ਫੈਲ ਗਈ ਗੱਲ, ਬਹੁਤ ਵੱਡਾ ਇਕੱਠ ਹੋ ਗਿਆ ਦੂਜੇ ਦਿਨ। ਪਰ ਦੂਜੇ ਦਿਨ ਤੋਂ ਪਹਿਲਾਂ ਸ਼ਾਮ ਨੂੰ ਪਾਂਡੋ ਫਿਰ ਉਹਨਾਂ ਕੋਲ ਨਮਸਕਾਰ ਕਰਨ ਗਏ। ਇਹ ਗੱਲ ਅਰਜ਼ ਕੀਤੀ, ਮਹਾਰਾਜ ਆਪ ਨੇ ਬਚਨ ਕੀਤਾ ਸੀ ਤੁਹਾਡੇ ਸਵਾਲ ਦਾ ਜਵਾਬ ਉੱਥੇ ਦਿਆਂਗੇ, ਅੱਜ ਦਿੱਤਾ ਨਹੀਂ। ਭਗਵਾਨ ਕਹਿੰਦਾ ਤੁਹਾਡੇ ਸਾਹਮਣੇ ਕੇਸ ਗੁੰਝਲਦਾਰ ਆ ਗਿਆ ਨਾ, ਉਧਰ ਧਿਆਨ ਚਲਾ ਗਿਆ ਫਿਰ, ਇਸ ਲਈ ਉਹ ਕੇਸ ਤੁਹਾਡਾ ਰਹਿ ਗਿਆ। ਹੁਣ ਕੱਲ੍ਹ ਨੂੰ ਉਹ ਦਿਆਂਗੇ ਉੱਥੇ ਹੀ, ਕੱਲ੍ਹ ਨੂੰ ਦਿਆਂਗੇ। ਕਹਿੰਦੇ ਠੀਕ। ਦੂਜੇ ਦਿਨ ਫਿਰ ਵੱਡਾ ਇਕੱਠ ਹੋਇਆ ਲੋਕਾਂ ਦਾ, ਪੰਜੇ ਭਰਾ ਵੀ ਗਏ, ਭਗਵਾਨ ਨੇ ਤਾਂ ਜਾਣਾ ਹੀ ਸੀ। ਕੋਈ ਰੂਟੀਨ ਵਾਲੇ ਕੋਲ ਕਈ ਸੁਣ ਕੇ ਵੀ ਕਿਵੇਂ ਉਹਦਾ ਫਾਇਦਾ ਕਰਦੇ ਦੇਖਾ, ਅਚਰਜੀ ਬਾਤ ਸੀ ਨਾ। ਤੇ ਜਦੋਂ ਸਮਾਂ ਚੱਲ ਰਿਹਾ ਸੀਗਾ ਇਹਨਾਂ ਦਾ ਰਾਜਨੀਤਿਕ ਫੈਸਲਿਆਂ ਦਾ, ਸੰਸਾਰ ਦਾ, ਸਮਾਜਿਕ, ਉਦੋਂ ਭਗਵਾਨ ਕਹਿਣ ਲੱਗੇ ਬਈ ਉਹ ਬੁਲਾਓ ਕੱਲ੍ਹ ਦੇ ਕੇਸ ਵਾਲਿਆਂ ਨੂੰ ਬਈ।
ਅੱਛਾ।
ਉਹ ਬੁਲਾਇਆ ਜਿਹੜੇ ਬੰਦੇ ਜ਼ਮੀਨ ਖਰੀਦੀ ਸੀ, ਕਹਿੰਦਾ ਦੱਸ ਬਈ ਅੱਜ ਗੱਲ ਜਿਹੜੀ ਕੱਲ੍ਹ ਤੋਂ ਜ਼ਮੀਨ ਦੀ ਗੱਲ ਕਰਦਾ ਸੀ, ਗੱਲ ਕਰ ਅੱਜ। ਕਹਿੰਦਾ ਮਹਾਰਾਜ ਮੈਂ ਇਹ ਤੋਂ ਜ਼ਮੀਨ ਖਰੀਦੀ ਹੈ, ਜ਼ਮੀਨ ਖਰੀਦ ਕੇ ਇਹਨਾਂ ਜਿੰਨਾ ਸੌਦਾ ਸੀ ਪੈਸੇ ਦੇ ਦਿੱਤੇ ਨੇ, ਕਾਗਜ਼ਾਤ ਵਗੈਰਾ ਮੇਰੇ ਨਾਂ ਕਰਵਾ ਦਿੱਤੇ ਨੇ ਇਹਨੇ, ਕਬਜ਼ਾ ਮੈਨੂੰ ਦੇ ਦਿੱਤਾ। ਹੁਣ ਮੇਰੀ ਜ਼ਮੀਨ ਸੋਨਾ ਦੇਵੇ, ਮੇਰੀ ਜ਼ਮੀਨ ਚਾਂਦੀ ਦੇਵੇ, ਮੇਰੀ ਜ਼ਮੀਨ ਦਾਣੇ ਦੇਵੇ, ਇਹ ਤਾਂ ਨਹੀਂ ਉਹਦਾ ਹੱਕਦਾਰ ਨਾ। ਹੁਣ ਫਿਰ ਇਹ ਮੇਰੇ ਤੋਂ ਗਾਗਰ ਕਿਵੇਂ ਮੰਗਦਾ ਹੈ? ਗਾਗਰ ਹੋਵੇ ਕੁਛ ਲੋੜ ਤਾਂ ਮੇਰਾ ਹੈ। ਉਹ ਕੱਲ੍ਹ ਕੀ ਕਹਿੰਦਾ ਸੀ ਉਹ, ਮੈਂ ਨਹੀਂ ਰੱਖਣੀ, ਹੱਕ ਪਰਾਇਆ, ਅੱਜ ਉਹ ਹੱਕ ਮੇਰਾ ਬਣ ਗਿਆ।
ਅੱਜ ਮੇਰਾ ਬਣ ਗਿਆ।
ਉਹਨੂੰ ਪਰੇ ਕਰਤਾ, ਦੂਜੇ ਨੂੰ ਬੁਲਾ ਲਿਆ ਵੇਚਣ ਵਾਲੇ ਨੂੰ। ਤੂੰ ਦੱਸ ਬਈ। ਉਹ ਕਹਿੰਦਾ ਮਹਾਰਾਜ ਮੈਂ ਇਹਨੂੰ ਜ਼ਮੀਨ ਵੇਚੀ ਹੈ, ਜ਼ਮੀਨ ਦੇ ਲਏ ਨੇ ਪੈਸੇ, ਜ਼ਮੀਨ ਦੇ ਕਿਰਾਏ ਨੇ, ਕਬਜ਼ਾ ਰਜਿਸਟਰੀ ਵਗੈਰਾ, ਜ਼ਮੀਨ ਦਾ ਦਿੱਤਾ ਕਬਜ਼ਾ, ਕਬਜ਼ਾ ਇਹਨੂੰ। ਮੈਂ ਗਾਗਰ ਤਾਂ ਨਹੀਂ ਵੇਚੀ ਇਹਨੂੰ, ਗਾਗਰ ਤਾਂ ਮੇਰੀ ਹੈ, ਉਹ ਮੈਨੂੰ ਦਵਾਈ ਜਾਵੇ। ਕੱਲ੍ਹ ਕੀ ਕਹਿੰਦੇ ਦੋਨੋਂ
ਕੱਲ੍ਹ ਕਹਿੰਦਾ ਮੈਂ ਨਹੀਂ ਲੈਣੀ।
ਦੋਨੋਂ ਅੱਜ ਦੋਨੋਂ ਹੱਕਦਾਰ ਆਪਣਾ ਦਾਅਵਾ ਜਤਲਾਉਂਦੇ ਨੇ।
ਹਾਂਜੀ।
ਭਗਵਾਨ ਯੁਧਿਸ਼ਠਰ ਨੂੰ ਕਹਿਣ ਲੱਗੇ, ਤੂੰ ਕਲਯੁਗ ਦੇ ਬਾਰੇ 'ਚ ਪੁੱਛਦੇ ਸੀ ਨਾ, ਕੱਲੂ ਆਇਆ ਉਹਦੇ ਬਾਰੇ 'ਚ ਪੁੱਛਦੇ ਤੇ ਆਇਓ, ਕਲਯੁਗ ਦੇ ਨੂੰ ਸਿੰਗ ਨਹੀਂ ਆ ਜਾਣੇ, ਤੈਂ ਬੁੱਧੀਆਂ ਭ੍ਰਿਸ਼ਟ ਹੋ ਜਾਣਗੀਆਂ।
ਹਾਂਜੀ।
ਜਿਹੜਾ ਅੱਜ ਪਤਾ ਮੇਰਾ ਹੱਕ ਨਹੀਂ ਹੈ, ਕੱਲ੍ਹ ਨੂੰ ਉਹ ਮੇਰੇ ਬਣ ਜਾਣੇ, ਮੇਰੇ ਬੱਚੇ ਪਿਆਰੇ ਲੱਗਣਗੇ।
ਸਹੀ। ਨਹੀਂ ਹੈ।
ਲੋਭੀ ਜੰਤ ਨਾ ਜਾਣੇ ਭੱਖ ਅਭੱਖ ਸਭ ਖਾਏ। ਮਹਾਰਾਜ ਕਹਿੰਦੇ ਲੋਭ ਦੇ ਅਧੀਨ ਹੋਇਆ ਬੰਦਾ ਖਾਣ ਯੋਗ ਵਸਤੂ ਨਾ ਖਾਣ ਯੋਗ ਛੱਡਦਾ ਕੱਖ ਨਹੀਂ। ਉਹ ਉਹ ਭੋਗੇਗਾ ਕੌਣ?
ਹਾਂਜੀ।
ਤੁਹਾਡਾ ਬੀਜੇ ਤੁਸੀਂ ਵੱਢੋਗੇ, ਤੁਹਾਡੇ ਖੇਤ ਦੇ ਵਿੱਚ ਕੋਈ ਹੋਰ ਵੱਢੂ ਆ ਕੇ ਕਮਾਈ ਤੁਹਾਨੂੰ? ਜਵਾਬ ਦਿਓ ਮੇਰੀ ਗੱਲ ਦਾ। ਇਹ ਪਰੇਸ਼ਾਨੀ ਸਾਡੀ ਬੀਜੀ ਹੋਇਆ ਬੀਜ, ਉਹ ਜੌਂ ਬੀਜ ਕੇ ਗੰਨਾ ਕਿਵੇਂ ਵੱਢਾਂਗੇ?
ਹਾਂਜੀ।
ਖੁਸ਼ੀ ਹੈ, ਸੁੱਖ ਹੈ ਤਾਂ ਵੀ ਸਾਡਾ ਬੀਜੇ ਕਈ ਸੁੱਖ ਦਿੱਤੇ ਨੇ ਉਹ। ਹੁਣ ਕਿੰਨਾ ਕਿੰਨਾ ਜਵਾਬ ਦੇਈ ਜਾਵੇ, ਮੇਰਾ ਮੁੰਡਾ ਪਰੇਸ਼ਾਨ ਹੈ, ਮੇਰੀ ਧੀ ਪਰੇਸ਼ਾਨ ਹੈ, ਮੈਂ ਪਰੇਸ਼ਾਨ ਹਾਂ। ਤੇਰੀ ਪਰੇਸ਼ਾਨੀ ਕਿਸੇ ਨੇ ਹੋਰ ਨੇ ਨਹੀਂ ਗਲ ਪਾਈ, ਤੇਰੀ ਹੀ ਬੀਜੀ ਹੋਈ ਹੈ, ਸਿੱਧੀ ਬਾਤ ਹੈ। ਮਹਾਰਾਜ ਕਹਿੰਦੇ ਐ ਕਰ ਕਰੇ ਸੋ ਐ ਕਰ ਪਾਏ, ਕੋਈ ਨਾ ਪਕੜਿਓ ਰਿਸ਼ੀ ਕਥਾਏ। ਇੱਕ ਹੱਥ ਨਾਲ ਬੀਜ ਲਓ, ਦੂਜੇ ਨਾਲ ਵੱਢ ਲਓ, ਕੋਈ ਕਿਸੇ ਦੇ ਥਾਂ ਨਹੀਂ ਫੜਿਆ ਜਾਏਗਾ। ਆਪ ਬੀਜ ਆਪੇ ਹੀ ਖਾਓ। ਤੇ ਫਿਰ ਦੱਸੋ ਕੌਣ ਸਵਾਰ ਦੂ ਕਿਸੇ ਨੂੰ? ਦੁੱਖ ਆਇਆ ਮੇਰਾ ਬੀਜਿਆ ਹੋਇਆ ਸੀ ਉਹ, ਸੁੱਖ ਆਇਆ ਉਹ ਵੀ ਮੇਰਾ ਬੀਜਿਆ ਹੋਇਆ ਸੀ। ਫਿਰ ਕਿਉਂ ਨਹੀਂ ਅੱਜ ਹੁਣ ਅਸੀਂ ਇੰਨੀ ਗੱਲ ਸੁਣ ਲਈ ਹੈ, ਤਾਂ ਉਹਨਾਂ ਨੂੰ ਕਹਿਣ ਦਾ ਯੁਧਿਸ਼ਠਰ ਨੂੰ ਵੀ ਇਹ ਭਰਾਤਾ ਕੱਲ੍ਹ ਖੜੇ ਥੇ ਇਹ ਦੁਆਪਰ ਯੁੱਗ ਦੇ ਵਿੱਚ ਬੁੱਧੀਆਂ ਸਾਫ਼ ਸਨ, ਅੱਜ ਇਹ ਖੜੇ ਨੇ ਕਲਯੁੱਗ ਦੇ ਵਿੱਚ, ਕਲਯੁੱਗ ਨੇ ਬੁੱਧੀਆਂ ਭ੍ਰਿਸ਼ਟ ਕਰ ਦਿੱਤੀਆਂ। ਕੱਲ੍ਹ ਦੋਨੋਂ ਲੈਣ ਨੂੰ ਤਿਆਰ ਨਹੀਂ ਸਨ, ਅੱਜ ਦੋਨੋਂ ਝਗੜਦੇ ਨੇ। ਕਲਯੁੱਗ ਐਸਾ ਕੁਛ ਕਰੇਗਾ ਕੋਈ ਬੰਦਿਆਂ ਦੇ ਸਿੰਗ ਨਹੀਂ ਆ ਜਾਣੇ, ਬੁੱਧੀਆਂ ਭ੍ਰਿਸ਼ਟ ਹੋ ਜਾਣਗੀਆਂ।
ਵਧੀਆ।
ਤੇ ਸਾਡੀਆਂ ਤਾਂ ਹੋਰ ਕੀ ਨੇ। ਤੁਸੀਂ ਹਜ਼ਾਰ ਨੂੰ ਕਹੋ ਤੂੰ ਵਿਵਹਾਰ ਠੀਕ ਕਰ ਭਾਈ, ਤੇਰੇ ਫਾਇਦੇ 'ਚ ਹੈ। ਰੋਟੀ ਮਿਲੇ ਨਾ ਮਿਲੇ, ਕੱਪੜਾ ਟਾਕੀਆਂ ਵਾਲਾ ਪਾ ਲਵੇ ਬੰਦਾ, ਤੇ ਮਕਾਨ ਨਾ ਮਿਲੇ ਝੁੱਗੀ ਪਾ ਕੇ ਬਹਿ ਜਾਵੇ, ਦੇਣਦਾਰ ਨਾ ਹੋ ਕੇ ਜਾਵੇ, ਦੇਣਾ ਬੜਾ ਔਖਾ ਹੈ, ਭੋਗਣਾ ਬੜਾ ਔਖਾ ਹੈ। ਇਹਦਾ ਜੀਵਨ ਇੰਨਾ ਵਧੀਆ ਹੋਵੇ ਧਰਮਰਾਜ ਵੀ ਬਾਜ ਨਾ ਮਾਰ ਸਕੇ ਇਹਨੂੰ, ਇੰਨਾ ਸਾਫ ਸੁਥਰਾ ਜੀਵਨ ਹੋਵੇ। ਖੰਨੇ ਕੋਲ ਇੱਕ ਪਿੰਡ ਆ ਸਲਾਣਾ, ਖੰਨਾ ਆਉਂਦਾ ਜੀ ਟੀ ਰੋਡ 'ਤੇ, ਉਹ ਵੱਡਾ ਪਿੰਡ ਆ ਬਹੁਤ, ਤਿੰਨ ਪੰਚਾਇਤਾਂ ਨੇ ਉੱਥੇ।
ਉੱਥੇ ਮੇਰੀ ਸੁਰਤ ਤੋਂ ਪਹਿਲਾਂ ਬੁੱਢੇ ਸੁਣਾਉਂਦੇ ਸੀ ਗੱਲ, ਮੈਨੂੰ ਹੁਣ ਤੱਕ ਯਾਦ ਆ, ਪਿਆਰੀ ਵੀ ਬਹੁਤ ਲੱਗਦੀ ਆ। ਸਾਡੇ ਇਲਾਕੇ 'ਚ ਗਰੀਬੀ ਬੜੀ ਸੀਗੀ, ਕੁਛ ਨਹੀਂ ਸੀ ਘਰਾਂ ਦੇ ਵਿੱਚ, ਮਾੜੀ ਮੋਟੀ ਥੋੜ੍ਹੀ ਘਣੀ ਕਣਕ ਹੋ ਗਈ ਖਾ ਲਈ ਆ, ਮੱਝਾਂ ਦੇ ਚਲੋ ਗਾਵਾਂ ਮੱਝਾਂ ਜੱਟਾਂ ਕੋਲ ਹੁੰਦੀਆਂ ਨੇ, ਅਤੇ ਜਾਂ ਡੰਗਰ ਸੀਗੇ। ਜੇ ਚੋਰੀ ਸੀ ਘਰਾਂ ਦੇ ਵਿੱਚ ਡੰਗਰਾਂ ਦੀ ਸੀ, ਹੋਰ ਤਾਂ ਕੋਈ ਚੁੱਕਣ ਨਹੀਂ। ਆਪਣੇ ਆਪਣੇ ਬਾੜੇ ਬਣਾਏ ਨੇ, ਕਿਸੇ ਨੇ ਮਾੜੀ ਮੋਟੀ ਕੱਚੀ ਕੰਧ ਕਰ ਲਈ, ਕਿਸੇ ਨੇ ਗੱਡ ਲਈਆਂ ਝੀਂਗਾਂ ਬੋੜੀਆਂ ਵੱਢ ਕੇ, ਅਤੇ ਕੋਲੇ ਇੱਕ ਬੰਦਾ ਉਹਨਾਂ ਦੇ ਡੰਗਰ ਬੰਨ੍ਹ ਕੇ ਵਿੱਚ ਬਾੜੇ ਦੇ ਪੈਂਦਾ, ਮੈਂ ਵੀ ਪੈਂਦਾ ਰਿਹਾ। ਅੱਜ ਮੈਂ ਮੇਰਾ ਮੰਜੀ ਪਈ ਹੈ, ਇਹਦੇ ਅੰਦਰਲੇ ਪਾਸੇ ਬਾਹੀ ਦੇ ਨਾਲ ਸੋਟੀ ਦੀ ਸਭ ਦੀ ਹੋਣੀ, ਚਾਹੇ ਗੰਡਾਸੀ ਚਾਹੇ ਸੋਟੀ, ਉੱਪਰ ਚਾਦਰ ਓੜ੍ਹ ਲਈ। ਆਪਾਂ ਵੀ ਇਹ ਕੰਮ ਕਰਦੇ ਰਹੇ ਹਾਂ, ਸੁਣੀਆਂ ਗੱਲਾਂ ਨਹੀਂ ਮੈਂ ਕਰਦਾ, ਦੇਖੀਆਂ ਕਰਦਾ। ਅਤੇ ਇਸ ਤਰ੍ਹਾਂ ਕਰਕੇ ਆਪਣੇ ਡੰਗਰਾਂ, ਕਿਉਂਕਿ ਡੰਗਰ ਇੱਕ ਦੋ ਨੇ, ਜਾਂ ਊਠ ਦੇ ਦੋ ਸੰਗਲ ਮੈਂ ਲਾਉਂਦਾ ਰਿਹਾ, ਇੱਕ ਨਹੀਂ ਦੋ, ਇੱਕ ਤਾਂ ਕੱਲੀ ਲੱਤ ਨੂੰ ਲਾ ਕੇ ਉਧਰ ਜਾ ਕੇ ਲਾਉਣਾ ਉਹਨੂੰ ਕਿੱਲੇ ਨੂੰ, ਇੱਕ ਦੋਨਾਂ ਲੱਤਾਂ ਨੂੰ ਇਕੱਠਾ ਲਾਉਣਾ, ਜਾਓ ਕਹਿੰਦੇ ਉਹਨੂੰ, ਚਾਬੀਆਂ ਆਪਣੇ ਕੋਲ ਉਹਦੀਆਂ ਤਿੰਨਾਂ ਦੀਆਂ ਤਾਲੇ ਲਾ ਕੇ। ਤੇ ਨੀਂਦ ਆ ਗਈ, ਗਰਮੀ ਦਾ ਮੌਸਮ ਹੈ, ਬਾਹਰ ਪਿਆ, ਉਦੋਂ ਕਿਹੜੇ ਪੱਖੇ 'ਤੇ ਪੈਣ ਸਾਰ ਸੌਂ ਜਾਓਗੇ, ਦੋ ਵਜੇ ਤਿੰਨ ਵਜੇ ਜਾ ਕੇ ਮਾੜੀ ਠੰਡ ਹੋਣੀ, ਫਿਰ ਮਾੜੀ ਨੀਂਦ ਆਉਂਦੀ ਸੀਗੀ। ਚੋਰਾਂ ਨੂੰ ਪਤਾ ਹੀ ਹੁਣ ਸੁੱਤੇ ਪਏ ਨੇ। ਇੱਕ ਚੋਰ ਨੇ ਦੀਵਾਰ ਸੀ ਛੋਟੀ ਮੋਟੀ ਕੱਚੀ, ਉੱਪਰਲੀ ਟੱਪ ਕੇ ਉਹਦਾ ਊਠ ਖੋਲ੍ਹ ਲਿਆ। ਊਠ ਖੋਲ੍ਹ ਕੇ ਹੁਣ ਬਾਹਰ ਦਰਵਾਜ਼ਾ ਖੋਲ੍ਹਣ ਦੀ ਸੋਚ ਰਿਹਾ, ਉਹ ਮੁੰਡੇ ਦੀ ਅੱਖ ਖੁੱਲ੍ਹ ਗਈ ਜਿਹੜਾ ਕੋਲੇ ਮਾਲਕ ਪਿਆ ਸੀ। ਹੁਣ ਪਤਾ ਲੱਗ ਗਿਆ ਵੀ ਚੋਰ ਨੇ ਊਠ ਖੋਲ੍ਹ ਲਿਆ। ਉਹਨੇ ਸੋਟੀ ਚੱਕੀ ਡਾਂਗ ਇੱਥੋਂ, ਚੋਰ ਨੂੰ ਪਤਾ ਲੱਗ ਗਿਆ, ਉੱਠ ਖੜਿਆ। ਚੋਰ ਦੀਵਾਰ ਤੋਂ ਟੱਪ ਕੇ ਭੱਜਣ ਦੀ ਕੋਸ਼ਿਸ਼ ਸੀਗਾ, ਉਹਨੇ ਮਾਰੀ ਮੁੰਡੇ ਨੇ ਡਾਂਗ, ਲੱਤ ਤੋੜ ਕੇ ਉਹ ਮਾਰੀ, ਚੋਰ ਡਿੱਗ ਪਿਆ, ਲੱਤ ਨਾਲ ਹੀ ਨਹੀਂ ਛੱਡੀ। ਲੋਕ ਇਕੱਠੇ ਹੋ ਗਏ, ਪੁਲਿਸ ਆ ਗਈ, ਕੇਸ ਬਣ ਗਿਆ ਵੀ ਤੂੰ ਇਹਦੀ ਲੱਤ ਵੱਢ ਦਿੱਤੀ ਹੈ। ਵੀ ਉਹ ਹੁਣ ਤਾਂ ਸਾਹਮਣੇ ਸਬੂਤ ਹੈ ਵੀ ਲੱਤ ਇਹਦੀ ਹੈ ਨਹੀਂ ਨਾਲ, ਇਹਨੇ ਤੋੜੀ ਹੈ, ਇਹਦੇ ਘਰੋਂ ਜੋ ਚੁੱਕਿਆ। ਅਤੇ ਜੱਜ ਉਹਨੂੰ ਕਹਿਣ ਲੱਗਾ, ਕਾਕਾ ਮੈਂ ਤੇਰੇ ਕੇਸ 'ਤੇ ਤੇਰੇ ਕਾਫੀ ਨਰਮੀ ਕਰੂੰ, ਕਾਫੀ ਕਮੀ ਕਰੂੰ, ਤੇਰੇ ਹੱਕ 'ਚ ਕਰੂੰ, ਤੂੰ ਉਹ ਗੰਡਾਸੀ ਦੇ ਦੇ ਜਿਹਦੇ ਨਾਲ ਲੱਤ ਵੱਢੀ ਹੈ, ਫਿਰ ਮੈਂ ਤੇਰੇ ਨਾਲ ਵਾਅਦਾ ਕਰਦਾ ਮੈਂ ਤੇਰੇ ਕੇਸ ਦੇ ਵਿੱਚ ਸਖਤਾਈ ਨਹੀਂ ਕਰਦਾ। ਉਹ ਕਹਿੰਦਾ, ਜੱਜ ਸਾਹਿਬ ਮੈਂ ਸੋਟੀ ਨਾਲ ਤੋੜੀ ਹੈ, ਮੈਂ ਗੰਡਾਸੀ ਲਈ ਨਹੀਂ, ਸੋਟੀ ਨਾਲ ਤੋੜੀ ਹਲੀ ਪਈ ਇੱਥੇ। ਜੱਜ ਕਹਿੰਦਾ ਵੀ ਸੋਟੀ ਨਾਲ ਲੱਤ ਟੁੱਟ ਨਹੀਂ ਸਕਦੀ ਹੈ, ਮਾਰੋ ਕਿਸੇ ਦੇ ਹੱਡੀਆਂ ਟੁੱਟ ਜਾਣਗੀਆਂ, ਅਲੱਗ ਤਾਂ ਨਹੀਂ ਹੁੰਦੀ ਨਾ, ਅਲੱਗ ਤਾਂ ਕੋਈ ਤੇਜ਼ ਧਾਰ ਵਾਲੀ ਕਰੇਗਾ। ਉਹ ਕਹਿੰਦਾ, ਜੱਜ ਸਾਹਿਬ ਮੈਂ ਇੱਕੋ ਡਾਂਗ ਮਾਰੀ, ਤੋੜ ਕੇ ਮਾਰੀ ਹੈ ਤੇ ਵੱਢੀ ਨਹੀਂ ਹੈ, ਮੈਂ ਹੁੰਦਾ ਤੁਹਾਨੂੰ ਦੇ ਦਿੰਦਾ ਇਹ, ਹੋਰ ਤੁਹਾਨੂੰ ਗਵਾਹ ਭੁਗਤਾਉਣ ਦੀ ਲੋੜ ਨਹੀਂ, ਮੈਂ ਹੀ ਤੋੜੀ ਹੈ, ਮੈਂ ਹੀ ਵੱਢ ਕੇ ਲ- ਵੱਢੀ ਕੇ ਅਲੱਗ ਕੀਤੀ ਹੈ ਇਹ, ਤੁਹਾਨੂੰ ਗਵਾਹੀ ਦੀ ਲੋੜ ਹੀ ਨਹੀਂ ਹੈ, ਮੈਂ ਸੱਚ ਕਹਿ ਰਿਹਾ, ਪਰ ਤੋੜੀ ਹੈ, ਵੱਢੀ ਨਹੀਂ। ਜੱਜ ਕਹਿੰਦਾ ਵੀ ਕਾਕਾ ਇਹ ਗੱਲ ਮੈਨੂੰ ਵੀ ਨਹੀਂ ਜਚਦੀ ਹੈ, ਡਾਂਗ ਨਾਲ ਸੋਟੀ ਨਾਲ ਲੱਤ ਅਲੱਗ ਨਹੀਂ ਹੋ ਸਕਦੀ, ਹੱਡੀਆਂ ਟੁੱਟ ਜਾਣਗੀਆਂ।
ਉਹ ਮੁੰਡਾ ਕਹਿਣ ਲੱਗਿਆ, ਪਿਛਲੇ ਬੁੱਢੇ ਗੱਲ ਸੁਣਾਉਂਦੇ ਹੁੰਦੇ ਸੀਗੇ, ਉਹ ਮੁੰਡਾ ਕਹਿੰਦਾ ਜੱਜ ਸਾਹਿਬ ਫਿਰ ਇਹ ਤਾਂ ਹੁਣ ਕੋਲ ਹੀ ਇਹਦਾ ਫੈਸਲਾ ਹੋਣਾ ਹੀ ਹੋ ਸਕਦਾ। ਕਿਵੇਂ? ਕਹਿੰਦੇ ਜੀ ਇਹਦੀ ਇੱਕ ਲੱਤ ਤਾਂ ਕਾਇਮ ਹੈ ਨਾ, ਮੈਨੂੰ ਇਹ ਤਾਂ ਛੋਟੀ ਇੱਕ ਡਾਂਗ ਮਾਰ ਲੈਣ ਦਿਓ, ਜੇ ਤਾਂ ਅਲੱਗ ਕਰਦੀ ਤਾਂ ਮੈਂ ਸੱਚਾ, ਨਾ ਅਲੱਗ ਹੋਈ ਤਾਂ ਤੁਸੀਂ ਸੱਚੇ। ਉਹ ਚੋਰ ਦਿਖਾਈ ਦੇਵੇ, ਨਾ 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 ਕਹਿ ਨਾ ਨਾ ਬਾਬਾ ਮੇਰੇ ਨਾਲ ਮਰਵਾਇਓ ਹੋਰ। ਕਹਿੰਦਾ ਚੱਲ ਬਈ, ਪਹਿਲਾਂ ਪੁਲਿਸ ਨੂੰ ਕਹਿੰਦਾ ਖਿੱਚੀ ਫਿਰਦਾ, ਠੀਕ ਹੈ, ਤੋੜੀ ਵੀ ਇਹਨੇ, ਇਹਦਾ ਊਠ ਖੋਲ੍ਹਿਆ ਨੇ ਆ ਕੇ, ਤੇ ਫਿਰ ਕਿੰਨਾ ਸੱਚਾ ਸੁੱਚਾ ਬੰਦਾ ਇਹ, ਔਰ ਕਿੱਡਾ ਸੂਰਬੀਰ ਹੈ, ਅੱਜ ਤੱਕ ਨਹੀਂ ਸਾਹਮਣੇ ਗੱਲ ਆਉਂਦੀ, ਤੋੜ ਕੇ ਪਰੇ ਮਾਰੇ ਉਹ। ਤਾਂ ਸੱਚਾ ਸੁੱਚਾ ਜੀਵਨ ਰਹੇ ਕਿੱਥੇ ਨੇ ਹੁਣ?
ਸਹੀ ਗੱਲ ਹੈ।
ਸੱਠ ਸੱਤਰ ਅੱਸੀ ਸਾਲ ਪਿਛਲੇ ਨੂੰ ਤੁਸੀਂ ਜਾਓ, ਲੋਕਾਂ ਦੀ ਕੋਈ ਸੱਚਾਈ ਹੈ ਸੀ, ਹੱਕ 'ਤੇ ਖੜ੍ਹੇ ਸੀਗੇ।
ਸੀ। ਹੂੰ।
ਹੁਣ ਹੁਣ ਤੁਹਾਡੇ ਤੁਸੀਂ ਦੂਰ ਦੀ ਗੱਲ ਛੱਡੋ, ਸਾਰੇ ਆਪਾਂ ਖੜ੍ਹੇ ਹਾਂ, ਤੁਸੀਂ ਕੋਈ ਜ਼ਮੀਨ ਜਾਂ ਕੋਈ ਥਾਂ ਮੁੱਲ ਲੈ ਲਿਓ, ਮਕਾਨ ਬਣਾਉਣਾ, ਉੱਥੋਂ ਜੱਟ ਦੇ ਵਿੱਚੋਂ ਨਿਕਲਿਆ ਕੋਈ ਗਾਗਰ, ਦੇਣ ਜਾਓਗੇ ਘਰ?
ਕੋਈ ਨਹੀਂ ਦੇਣ ਜਾਂਦਾ।
ਫਿਰ ਉਹ ਭੁਗਤੂਗਾ ਕੌਣ? ਤੁਹਾਡੀ ਤਾਂ ਹੈ ਨਹੀਂ ਉਹ, ਤਾਂ ਜ਼ਮੀਨ ਲਈ ਗਾਗਰ ਤਾਂ ਹੀ ਲਈ, ਉਹਦਾ ਫਲ ਕੌਣ ਭੁਗਤੇਗਾ ਫਿਰ?
ਸਹੀ ਗੱਲ।
ਹੁਣ ਅਸੀਂ ਇੱਥੇ ਖੜ੍ਹੇ ਹਾਂ, ਫਿਰ ਸਿਫਾਰਸ਼ਾਂ ਕਿੱਥੇ ਚੱਲਣਗੇ? ਸਾਡੀ ਅਰਦਾਸ ਕਰੋ, ਕਿਰਪਾ ਕਰੋ, ਤੁਹਾਡੇ ਕੋਲ ਹੀ ਪਹੁੰਚ ਹੈ। ਆਹ ਮੇਰੀ ਆ ਪਹੁੰਚ ਦੀ ਤਾਂ ਗੱਲ ਸੁਣ ਲਓ। ਅੱਜ ਤੋਂ ਪੱਕਾ ਫਾਇਦਾ ਕਰ, ਰੋਟੀ ਮਿਲੇ ਨਾ ਮਿਲੇ, ਕੱਪੜਾ ਮਿਲੇ ਨਾ ਮਿਲੇ, ਗਰੀਬ ਕੋਲ ਜਾਂਦਾ ਵੀ ਕੋਈ ਨਹੀਂ ਹੈ। ਮਹਾਰਾਜ ਦਾ ਫੈਸਲਾ ਪੰਜਵੇਂ ਪਾਤਸ਼ਾਹ ਦਾ, ਬਸਤਾ ਟੁੱਟੀ ਝੌਂਪੜੀ ਚੀਰ ਸਭ ਸਿੰਨਾ। ਕੋਈ ਟੁੱਟੀ ਹੋਈ ਝੁੱਗੀ 'ਚ ਵੱਸਦਾ ਹੋਵੇ, ਝੁੱਗੀ ਵੀ ਸਾਬਤੀ ਨਾ ਹੋਵੇ, ਬਸਤਰ ਸਭ ਫਟੇ ਹੋਏ ਹੋਣ। ਬਸਤਾ ਟੁੱਟੀ ਝੌਂਪੜੀ ਚੀਰ ਸਭ ਸਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪ੍ਰਵਿੰਨਾ। ਜਾਤ ਵੀ ਛੋਟੀ ਦਾ ਹੋਵੇ, ਸੰਸਾਰ 'ਚ ਇੱਜ਼ਤ ਵੀ ਕੋਈ ਨਾ ਹੋਵੇ, ਜੰਗਲ 'ਚ ਫਿਰਦਾ ਹੋਵੇ, ਲੱਕੜੀਆਂ ਇਕੱਠੀਆਂ ਕਰਦਾ। ਮਿੱਤਰ ਨਾ ਇਠ ਤਨ ਰੂਪਹੀਣ ਤੇ ਸਾਕ ਨਾ ਸਿੰਨਾ। ਉਹ ਜਿਹੇ ਬੰਦਾ ਗਰੀਬ ਦਾ ਮਿੱਤਰ ਕੌਣ ਹੁੰਦਾ ਹੈ? ਧਨ ਕੋਲੇ ਇਕੱਠਾ ਨਹੀਂ ਹੈ, ਕੋਈ ਸਾਕ ਸੰਬੰਧੀ ਵੀ ਨਹੀਂ ਹੈ। ਪਰ ਰਾਜਾ ਸਗਰੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਸਾਰੀ ਸ੍ਰਿਸ਼ਟੀ ਦਾ ਬਾਦਸ਼ਾਹ ਕਹਿੰਦਾ ਜਿਹਦਾ ਮਨ ਹਰੀ ਦੇ ਨਾਮ ਵਿੱਚ ਟਿਕ ਗਿਆ। ਕੱਪੜੇ ਭਾਵੇਂ ਫਟਿਆਂ ਦੀ ਪਰਵਾਹ ਨਹੀਂ ਉਹਨੂੰ ਹੈ, ਆਨੰਦ 'ਚ ਰਹਿੰਦਾ ਹਰ ਵੇਲੇ। ਉਹਨੂੰ ਧਰਮਰਾਜ ਦੀ ਚਿੰਤਾ ਨਹੀਂ ਹੈ, ਸਰੀਰ ਛੱਡ ਕੇ ਜਾਣਾ, ਧਰਮਰਾਜ ਨੇੜੇ ਲੱਗੇ ਨਹੀਂ ਸਕਦਾ ਉਹਦੇ। ਸਵਾਦ ਤਾਂ ਹੈ ਨਾ, ਜਿੱਤ ਕੇ ਗਿਆ ਇੱਥੇ ਸਭ ਕੁਛ ਨੂੰ, ਇੱਕ ਬਣਾ ਰਿਹਾ ਤੋਂ ਜਿੱਤਣ ਤੋਂ ਰੱਬ ਤੋਂ ਬਿਨਾਂ, ਰੱਬ ਨਾਲ ਇੱਕ ਹੋ ਚੁੱਕਿਆ ਉਹ, ਰੱਬ ਨੂੰ ਬੁਲਾ ਧਰਮਰਾਜ ਤਾਂ ਧਰਮਰਾਜ ਹੈ ਹਰ ਕਾ ਕੀਆ।
ਸਹੀ ਗੱਲ।
ਸਾਧ ਸੰਗ ਧਰਮ ਰਾਇ ਕਰੇ ਸੇਵਾ, ਉਹਦਾ ਸੇਵਾ ਕਰਦਾ। ਫਿਰ ਹੁਣ ਆਹ ਕਮੀਆਂ ਕਿੱਥੇ ਛੁਪਾਵਾਂਗੇ? ਕੋਈ ਕਿਸੇ ਨੂੰ ਦੁੱਖ ਨਹੀਂ ਦੇ ਸਕਦਾ। ਬਸਤਰ ਭਾਵੇਂ ਫਟੇ ਹੋਣ, ਮਕਾਨ ਦੇ ਥਾਂ ਝੁੱਗੀ ਭਾਵੇਂ ਹੋਵੇ, ਕੋਲੇ ਵੀ ਕੋਈ ਗਰੀਬ ਦੇ ਕੋਲੇ ਕੌਣ ਜਾਂਦਾ ਹੈ, ਕੋਲੇ ਵੀ ਕੋਈ ਨਾ ਆਉਂਦਾ ਹੋਵੇ, ਪਰ ਜੀਵਨ ਇੰਨਾ ਸੱਚਾ ਸੁੱਚਾ ਹੋਵੇ, ਧਰਮਰਾਜ ਵੀ ਆਵਾਜ਼ ਨਾ ਮਾਰਦੇ ਹੋਵੇ। ਇਹੋ ਜਿਹਾ ਜੀਵਨ ਚਾਹੀਦਾ। ਕੀ ਗੱਲਾਂ ਕਰਨ ਦਾ ਫਾਇਦਾ ਹੈ? ਦੁੱਖ ਸਾਡੇ ਛੇੜੇ ਹੋਏ ਨੇ, ਸਾਡਾ ਜੀਵਨ ਇੱਥੇ ਖੜਾ ਵੀ ਕਿਸੇ ਦੀ ਚੀਜ਼, ਅਸੀਂ ਮੋੜਨ ਜਾਵਾਂਗੇ ਘਰ, ਵੀ ਦਿਖਾ ਦਿਓ।
ਸਹੀ ਗੱਲ। ਨਹੀਂ।
ਮੈਂ ਕਿਹਾ ਜਾਏਗਾ ਮੋੜਨ? ਇੱਕ ਵੀ ਨਹੀਂ ਚੱਕਣਾ। ਮੈਂ ਕਹਿੰਦਾ ਮੇਰੇ ਸਾਹਮਣੇ ਲਿਆਓ ਤੁਸੀਂ, ਦੁਨੀਆ 'ਚ ਨਹੀਂ ਮਿਲਣਾ ਹੋਏਗਾ ਕੋਈ ਛੁਪਿਆ ਹੋਇਆ ਹੋਣਾ ਕੋਈ।
ਨਹੀਂ, ਕੋਈ ਨਹੀਂ ਜਾਂਦਾ।
ਤੇ ਜੀਵਨ ਦੇ ਇੰਨੇ ਜ਼ਿਆਦਾ ਭ੍ਰਿਸ਼ਟ ਹੋ ਚੁੱਕੇ ਨੇ, ਉਹਦਾ ਫਲ ਕੌਣ ਖਾਏਗਾ? ਫਿਰ ਸਾਨੂੰ ਹੀ ਖਾਣੇ ਪੈਣਗੇ।
ਤਾਂ ਸਤਜੁਗ ਪਰਮਹੰਸ ਵਿਚਾਰੀ। ਸਤਜੁਗ ਦੇ ਵਿੱਚ ਮਹਾਰਾਜ ਕਹਿੰਦੇ ਹੰਸ ਹੀ ਨਹੀਂ ਪਰਮਹੰਸ ਸਨ, ਵਿਚਾਰਵਾਨ ਸਨ। ਹੰਸ ਇੱਕ ਐਸਾ ਜਾਨਵਰ ਹੈ, ਹੰਸ ਤੇ ਦੋ ਚੀਜ਼ਾਂ ਨੇ ਗੁਰਬਾਣੀ 'ਚ, ਦੋਨੋਂ ਦੇਖੀਆਂ ਕਿਸੇ ਨੇ। ਇੱਕ ਤਾਂ ਹੰਸ, ਇੱਕ ਪਾਰਸ ਦੀ ਬੱਠੀ, ਪਾਰਸ ਪਰਸੈ ਪਾਰਸ ਹੋਵੇ। ਇਹ ਦੋ ਮਿਸਾਲਾਂ ਨੇ, ਪਰ ਦੇਖਿਆ ਨਾ ਕਿਸੇ ਨੇ ਪਾਰਸ ਦੇਖਿਆ। ਪਾਰਸ ਦੇ ਗੁਣ ਦੱਸਦੇ ਨੇ ਵੀ ਅੱਠ ਧਾਤਾਂ ਲਾ ਕੇ ਸੋਨਾ ਬਣਾ ਦੇ, ਤੇ ਜੇ ਕਿਸੇ ਨੇ ਦੇਖਿਆ ਹੋਵੇ ਤਾਂ ਲੋਹਾ ਕਾਹਨੂੰ ਲਾਉਣ ਲੋਕ, ਸਭ ਸੋਨਾ। ਕੋਈ ਟੱਚੇ ਕਰਨਾ ਉਹ ਤਾਂ ਕਰਦਾ ਕੋਈ ਹੈ ਨਹੀਂ। ਤੁਸੀਂ ਆਪਣੀ ਫੀਸ ਰੱਖ ਲਓਗੇ ਤਾਂ ਵੀ ਕਰਾ ਦੇਣਗੇ ਸੋਨਾ। ਤੇ ਉਹ ਇੱਕ ਪਾਰਸ, ਇੱਕ ਹੰਸ। ਹੰਸ ਦੇ ਵਿੱਚ ਤਾਕਤ ਹੈ, ਉਹਦੇ ਅੱਗੇ ਦੁੱਧ ਤੇ ਪਾਣੀ ਮਿਲਾ ਕੇ ਰੱਖ ਦਿਓ, ਉਹ ਵਿੱਚ ਚੁੰਝ ਮਾਰੇਗਾ, ਫਾੜ ਦੇਗਾ, ਪੁੱਠੀਆਂ ਫੁੱਟੀਆਂ ਖਾਏਗਾ, ਪਾਣੀ ਨਹੀਂ ਖਾਂਦਾ, ਸਾਰ ਵਸਤੂ ਖਾਂਦਾ, ਸਾਰ ਵਸਤੂ, ਕਿਉਂਕਿ ਰੱਬ ਨੇ ਉਹਦੀ ਚੁੰਝ ਦੇ ਵਿੱਚ ਖਟਾਈ ਪਾਈ ਹੋਈ ਹੈ ਧੁਰੋਂ ਹੀ, ਜਿਵੇਂ ਇਹਦੇ ਮੂੰਹ ਦੇ ਵਿੱਚ ਸੱਪ ਦੇ ਜ਼ਹਿਰ ਪਾਈ ਹੋਈ, ਉਹ ਖਟਾਈਦਾਰ ਦੁੱਧ ਦਾ ਵੈ- ਵੈਰ ਆ, ਪਾਣੀ ਦਾ ਫਾੜ ਦਿੰਦਾ, ਉਹ ਫੁੱਟੀਆਂ ਫੁੱਟੀਆਂ ਖਾ ਲੈਂਦਾ। ਤੇ ਉਹ ਹੰਸ ਦੀ ਬਜਾਏ ਮਹਾਰਾਜ ਨੇ ਪਰਮਹੰਸ ਸ਼ਬਦ ਵਰਤਿਆ। ਕਹਿੰਦੇ ਕਲਯੁਗ ਦੇ ਵਿੱਚ ਉਹ ਲੋਕ ਪ੍ਰੇਤ ਨੇ ਜਿਹੜੇ ਪਰਮੇਸ਼ਰ ਨੂੰ ਨਹੀਂ ਪਾ ਸਕੇ, ਅਸੀਂ ਕਿੱਥੋਂ ਪਾਇਆ। ਤੇ ਸਤਯੁਗ ਦੇ ਵਿੱਚ ਸਾਰੇ ਲੋਕ ਪਰਮਹੰਸ ਸਨ, ਵਿਚਾਰਵਾਨ, ਵਿਚਾਰੀ ਵਿਚਾਰਵਾਨ ਸਨ। ਫਿਰ ਕਿਸੇ ਨੇ ਸਵਾਲ ਕੀਤਾ ਕਿ ਇੱਕ ਪਾਸੇ ਹੰਸ, ਦੂਜੇ ਪਾਸੇ ਪ੍ਰੇਤ, ਫਿਰ ਮਨੁੱਖ ਕਿੱਧਰ ਗਏ? ਮਹਾਰਾਜ ਕਹਿੰਦੇ ਉਹ ਵੀ ਸਨ ਜਿਹੜੇ ਵਿਚਾਲੇ ਜੋ ਯੁੱਗ ਨੇ ਤ੍ਰੇਤਾ ਦੁਆਪਰ, ਤ੍ਰੇਤਾ ਦੁਆਪਰ ਮਾਨਸ ਵਰਤੈ ਵਿਰਲੇ ਹਉਮੈ ਮਾਰੀ। ਤ੍ਰੇਤੇ ਔਰ ਦੁਆਪਰ ਦੇ ਵਿੱਚ ਕਹਿੰਦੇ ਮਨੁੱਖ ਸਨ, ਉਹਨਾਂ ਨੂੰ ਸੋਝੀ ਸੀ ਮਨੁੱਖ ਦਾ ਕੀ ਧਰਮ ਹੈ, ਕੀ ਫਰਜ਼ ਹੈ, ਤੇ ਹੱਕ ਦਾ ਨਾਹੱਕ ਦਾ ਪਤਾ ਸੀਗਾ। ਪਰ ਉਹ ਵਿਰਲਾ ਸੀ ਜਿਹਨੇ ਆਪਣੀ ਹਉ ਮਾਰ ਕੇ ਪਰਮੇਸ਼ਰ ਦੀ ਪ੍ਰਾਪਤੀ ਕਰ ਲਈ, ਉਹ ਉਦੋਂ ਹੀ ਵਿਰਲਾ ਸੀ। ਤੇ ਬਾਣੀ ਸਾਨੂੰ ਪ੍ਰੇਤ ਮੰਨਦੀ ਹੈ, ਮਨੁੱਖ ਵੀ ਨਹੀਂ ਮੰਨਦੀ ਹੈ। ਅਸੀਂ ਕਿੱਡੇ ਕਿੱਡੇ ਚੌਧਰੀ ਬਣੇ ਫਿਰਦੇ ਹਾਂ। ਬੋਲੋ ਫਿਰ, ਅੰਦਰ ਹਿਲਦਾ ਨਹੀਂ ਹੈ ਵੀ ਫਿਰ ਕੀਤਾ ਖੱਟਿਆ ਕੀ ਅਸੀਂ। ਬੰਦੀ ਚੱਲੇਗੀ ਰੱਬ ਕੋਲੇ, ਤੁਹਾਡਾ ਜੀਵਨ ਗਵਾਹੀ ਦੇਵੇਗਾ। ਧਰਮਰਾਜ ਵੀ ਨਹੀਂ ਬੁਲਾ ਸਕਦਾ ਜੀਵਨ ਵਾਲੇ ਪੁਰਸ਼ ਨੂੰ, ਉਹਦੀ ਗਤੀ ਨਹੀਂ ਹੈ। ਜੇ ਕਦੀ ਕਦਾਈ ਜਾਣਾ ਪੈ ਜਾਏ ਕਿਸੇ ਕਾਰਨ ਰਾਜੇ ਜਨਕ ਵਾਂਗੂ, ਉਹ ਗਲ 'ਚ ਪੱਲਾ ਪਾ ਕੇ ਹੱਥ ਬੰਨੇਗਾ, ਬੜੀ ਕਿਰਪਾ ਕੀਤੀ, ਮੇਰਾ ਘਰ ਪਵਿੱਤਰ ਕੀਤਾ। ਬਾਣੀ ਦੀ ਪੰਕਤੀ ਹੈ, ਨਾਮ ਧਿਆਨ ਸਾਜਣਾ ਜਨਮ ਪਦਾਰਥ ਜੀਤ, ਨਾਨਕ ਧਰਮ ਐਸੇ ਚਲੈ ਕੀਤੋ ਭਵਨ। ਮਹਾਰਾਜ ਕਹਿੰਦੇ ਜਿਹਨੇ ਨਾਮ ਦਾ ਧਿਆਨ ਕੀਤਾ, ਜਨਮ ਨੂੰ ਜਿੱਤ ਕੇ ਗਏ ਨੇ ਆਪਣੇ ਮਨ ਨੂੰ, ਜਨਮ ਨੂੰ। ਕਹਿੰਦੇ ਕਦੀ ਕਦਾਈ ਧਰਮਰਾਜ ਦੇ ਕਦੇ ਜਾਣਾ, ਵੈਸੇ ਤਾਂ ਕੰਮੇ ਨਹੀਂ ਹੁੰਦਾ, ਜਾਣਾ ਪੈ ਜਾਏ, ਉਹ ਹੱਥ ਬੰਨ੍ਹ ਕੇ ਅਰਜ਼ ਕਰਦਾ, ਮੇਰਾ ਭਵਨ ਪਵਿੱਤਰ ਕਰ ਦਿੱਤਾ। ਸਾਡਾ ਗਲਾ ਮਰੋੜਦਾ, ਮਰੋੜ ਮਰੋੜ ਕੇ ਨਰਕਾਂ 'ਚ ਸੁੱਟਦਾ। ਫਿਰ ਕੀ ਖੱਟਿਆ ਆ ਕੇ ਅਸੀਂ ਉੱਥੋਂ? ਜਾਣਾ ਤਾਂ ਜਿੱਤ ਕੇ ਅਸੀਂ ਗਏ ਹਾਰ ਕੇ। ਬੋਲੋ।